ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖ ਸਕਦੇ ਆ ਕੋਟਕਪੂਰਾ ਗਊਸ਼ਾਲਾ ਦੇ ਵਿੱਚ ਕਿਸ ਤਰ੍ਹਾਂ ਝਾਕੀਆਂ ਦੇ ਨਾਲ ਤੇ ਫੁੱਲਾਂ ਦੀ ਵਰਖਾ ਦੇ ਨਾਲ ਅੱਜ ਹੋਲੀ ਮਨਾਈ ਜਾ ਰਹੀ ਹੈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਸ਼ਕ ਹੋਲੀ ਖੇਡਣ ਵਾਸਤੇ ਪਹੁੰਚੇ ਹੈ। ਮੈਂ ਰਮੇਸ਼ ਗਾਬਾ, ITN Punjab, Kotkapura.
ਲਾ ਦੇ। ਹਾਂਜੀ ਹਾਂਜੀ, ਅ, ਸੰਧੂ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜਿਹੜਾ ਤਿਉਹਾਰ ਇੱਥੇ ਵਰਿੰਦਾਵਨ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ?
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਆਪ ਸਭ ਨੂੰ ਹੋਲੀ ਦੀਆਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਔਰ ਮੈਂ ਅਰਦਾਸ ਕਰਦਾ ਕਿ ਆਪਣੇ ਸਾਰਿਆਂ ਦੇ ਜੀਵਨ ਦੇ ਵਿੱਚ ਖੁਸ਼ੀਆਂ ਹੋਲੀ ਦੇ ਰੰਗਾਂ ਦੀ ਤਰ੍ਹਾਂ ਆਉਣ, ਇਸ ਤਰ੍ਹਾਂ ਸਾਡਾ ਜੀਵਨ ਆਨੰਦਮਈ ਰਹੇ। ਔਰ ਸਾਡੇ ਜਿਹੜੇ ਬੱਚੇ ਅੱਜ ਇੱਥੇ ਹੋਲੀ ਮਨਾ ਰਹੇ ਆ, ਜਿਹੜੇ ਪ੍ਰਬੰਧਕ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇੰਨਾ ਜਮਾਂ ਵਰਿੰਦਾਵਨ ਦਾ ਮਾਹੌਲ ਇੱਥੇ ਬਣਾਤਾ ਕੋਟਕਪੂਰੇ ਦੇ ਵਿੱਚ। ਸੋ ਬੜਾ ਅੱਜ ਆਨੰਦਮਈ ਜਿਹੜਾ ਇਹ ਸਮਾਂ ਹੈ।
ਤੁਸੀਂ ਦੇਖਿਆ ਕਿ ਗਊਸ਼ਾਲਾ ਕਮੇਟੀ ਦੇ ਵਿੱਚ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੋ ਕਿ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਹੋਲੀ ਦੇ ਪ੍ਰੋਗਰਾਮ 'ਚ। ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਗਿਆ, ਦਰਸ਼ਕਾਂ ਵੱਲੋਂ ਬਹੁਤ ਹੀ ਸਨੇਹਪੂਰਵਕ ਪਿਆਰ ਮਿਲਿਆ ਸਾਰਿਆਂ ਨੂੰ। ਮੈਂ ਰਮੇਸ਼ ਗਾਬਾ, ITN Punjab, Kotkapura.